ਵਾਲਮੀਕ ਵਾਲਮੀਕ ਬੋਲ ਸੰਗਤੇ, ਬੋਲਦੀ ਕਦੇ ਨਾ ਮੁਖੋਂ ਡੋਲ ਸੰਗਤੇ। ਪੁੱਤ ਵਿਆਹਿਆ ਸੋਚਿਆ ਨਹੁੰ ਦੀਆਂ ਪੱਕੀਆਂ ਖਾਵਾਂਗੇ, ਕੀ ਪਤਾ ਸੀ ਲੋਕੋ ਇਹ ਕੱਚੀਆਂ ਤੋਂ ਜਾਵਾਂਗੇ। ਬੜੇ ਮੈਂ ਲੁਕੋਏ ਪਰ ਲੁਕੇ ਹੀ ਨਹੀਂ, ਅੱਖੀਆਂ ਚੋਂ ਉਦੋਂ ਹੰਝੂ ਰੁਕੇ ਹੀ ਨਹੀਂ। ਪੁੱਤ ਜਦੋਂ ਪਿਓ ਦੇ ਉੱਤੇ ਹੱਥ ਵੇਖਾਂ ਚੁੱਕਦਾ, ਜਾਣਦਾ ਏ ਰੱਬ ਉਦੋਂ ਦਿਲ ਕਿੰਨਾ ਦੁਖਦਾ। ਦੂਰ ਬਲਾਵਾਂ ਹੁੰਦੀਆਂ ਮਾਂ ਦਾ ਸਿਰ ਤੇ ਹੱਥ ਹੋਵੇ, ਬਾਪ ਦਾ ਹੋਵੇ ਸਹਾਰਾ ਤਾਂ ਬੰਦਾ ਸਮਰੱਥ ਹੋਵੇ। ਵਾਰ ਪਿੱਠ ਤੇ ਕਰਨਾ ਹੁੰਦਾ ਕੰਮ ਗੱਦਾਰਾਂ ਦਾ, ਸਿੱਧਾ ਹਿੱਕ ਵਿੱਚ ਵੱਜਣਾ ਹੁੰਦਾ ਕੰਮ ਸਰਦਾਰਾਂ ਦਾ।
ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਮੈਂ ਦੀਪਕ ਬੋਹਤ ਸਵਾਗਤ ਕਰਦਾ ਹਾਂ ਤੁਹਾਡਾ ਪ੍ਰੋਗਰਾਮ ਕਰਾਂਗੇ ਗੱਲਾਂ ਦਿਲ ਦੀਆਂ ਦੀਪਕ ਬੋਹਤ ਦੇ ਨਾਲ। ਸੋ ਦੋਸਤੋ, ਅੱਜ ਮੈਂ ਇਸ ਪ੍ਰੋਗਰਾਮ ਦੇ ਵਿੱਚ ਤੁਹਾਡੇ ਰੂਬਰੂ ਕਰਾ ਰਿਹਾ ਬਹੁਤ ਹੀ ਮੈਲੋਡੀ ਵੌਇਸ ਦੇ ਮਾਲਕ ਤੇ ਜਿਨ੍ਹਾਂ ਨੇ ਬਹੁਤ ਵਧੀਆ ਵਧੀਆ ਜਿਹੜੇ ਗੀਤ ਆ ਉਹ ਸਰੋਤਿਆਂ ਦੇ ਝੋਲੀ 'ਚ ਪਾਏ ਨੇ ਔਰ ਬਹੁਤ ਹੀ ਸੰਘਰਸ਼ ਕੀਤਾ ਇਸ ਫੀਲਡ ਦੇ ਵਿੱਚ ਆਉਣ ਦੇ ਲਈ। ਮਾਂ-ਬਾਪ ਇਜਾਜ਼ਤ ਨਹੀਂ ਸੀ ਦਿੰਦੇ, ਫਿਰ ਵੀ ਉਹਨਾਂ ਦੇ ਖਿਲਾਫ ਹੋ ਕੇ ਇਹਨਾਂ ਨੇ ਕਿਸ ਤਰ੍ਹਾਂ ਆਪਣੀ ਲਾਈਫ 'ਚ ਸੰਘਰਸ਼ ਕਰਕੇ ਇਹ ਇੱਥੇ ਤੱਕ ਪਹੁੰਚੇ ਨੇ ਔਰ ਬਹੁਤ ਹਿੱਟ ਜਿਹੜੇ ਗੀਤ ਆ ਇਹਨਾਂ ਨੇ ਦਿੱਤੇ ਨੇ। ਸੋ ਮੇਰੀ ਮੁਰਾਦ ਹੈ ਬਹੁਤ ਹੀ ਮੈਲੋਡੀ ਵੌਇਸ ਦੇ ਮਾਲਕ ਅਮਰੀਕ ਭਿੱਖੀ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਤੁਹਾਡਾ ਸਵਾਗਤ ਜੀ।
ਸੋ ਭਿੱਖੀ ਸਾਹਿਬ, ਮੈਂ ਤੁਹਾਨੂੰ ਸਭ ਤੋਂ ਪਹਿਲਾਂ ਤਾਂ ਚੈਨਲ ਦੇ ਮਾਧਿਅਮ ਤੋਂ ਇਹ ਪੁੱਛਣਾ ਚਾਹੁੰਦਾ, ਵੀ ਜਿਸ ਤਰ੍ਹਾਂ ਕਿ ਮੈਨੂੰ ਪਤਾ ਲੱਗਿਆ ਵੀ ਮਾਂ-ਬਾਪ ਜਿਹੜੇ ਸੀਗੇ ਤੁਹਾਡੇ ਤੋਂ, ਮਤਲਬ ਗਾਇਕੀ ਤੋਂ ਖਿਲਾਫ ਸੀਗੇ ਉਹ।
ਹਾਂਜੀ, ਹਾਂਜੀ, ਹਾਂਜੀ।
ਤੇ ਪਹਿਲਾਂ ਤਾਂ ਉਹਨਾਂ ਦੀ ਇੰਟਰੋਡਕਸ਼ਨ ਹੀ ਦਿਓ ਵੀ ਕੌਣ ਤੁਹਾਡੇ ਪੇਰੈਂਟਸ ਸੀਗੇ ਔਰ ਕਿੱਥੇ ਤੁਹਾਡਾ ਜਨਮ ਹੋਇਆ?
ਮੇਰੇ ਪਿਤਾ ਜੀ ਦਾ ਨਾਮ ਸਰਦਾਰ ਹਰਭਜਨ ਸਿੰਘ ਭਿੱਖੀ, ਮਾਤਾ ਸ਼੍ਰੀ ਕਰਤਾਰ ਕੌਰ।
ਜੀ।
ਲੁਧਿਆਣਾ ਕਰੀਮਪੁਰਾ ਬਾਜ਼ਾਰ ਦੇ ਵਿੱਚ ਸਾਡੀ ਰਿਹਾਇਸ਼ ਸੀ। ਇੱਥੇ ਮੇਰਾ ਜਨਮ ਹੋਇਆ 1960, 16 ਅਗਸਤ, 1960 ਨੂੰ ਮੇਰਾ ਜਨਮ ਹੋਇਆ।
ਜੀ, ਜੀ। ਜੀ, ਜੀ। ਤੇ ਫਿਰ ਤੁਸੀਂ ਜਿਹੜੀ ਵਿੱਦਿਅਕ ਜਿਹੜੀ ਤਾਲੀਮ
ਵਿੱਦਿਆ, ਮੈਂ ਜਿਹੜੀ ਪੜ੍ਹਾਈ ਮੇਰੀ ਉਹ ਮੈਂ ਅੱਠਵੀਂ ਤੱਕ ਕੀਤੀ। ਬਸ ਘਰ ਦੇ ਰੁਝੇਵਿਆਂ ਕਰਕੇ ਮੈਂ ਅੱਗੇ ਪੜ੍ਹ ਨਹੀਂ ਸਕਿਆ।
ਜੀ।
تے ਡੈਡੀ ਸਾਡੇ ਸੀਗੇ ਢਾਡੀ, ਜੀ, ਧਾਰਮਿਕ ਖਿਆਲਾਂ ਦੇ। ਜੀ। ਤੇ ਮੈਂ ਕੁਲਦੀਪ ਮਾਣਕ, ਸੁਰਿੰਦਰ ਛਿੰਦਾ ਜੀ ਦੇ ਗੀਤ ਸੁਣਦਾ ਸੀ। ਉਹਨਾਂ ਵੱਲੋਂ ਵੇਖ ਕੇ ਮੈਨੂੰ ਚੇਟਕ ਲੱਗੀ ਤੇ ਮੈਨੂੰ ਵੀ ਗਾਉਣ ਦਾ ਸ਼ੌਂਕ ਲੱਗਾ। ਜੀ। ਤੇ ਬਸ ਘਰ ਦੇ ਕਹਿੰਦੇ ਵੀ ਤੂੰ ਇਹ ਵੀ ਚੰਗਾ ਨਹੀਂ ਇਹ ਕੰਮ ਗਾਉਣ ਦਾ। ਤੇ ਮੈਂ ਕੁਛ ਕਿਤਾਬਾਂ ਲਿਆਂਦੀਆਂ ਮਾਣਕ ਦੀਆਂ, ਛਿੰਦਾ ਜੀ ਦੀਆਂ। ਉਹ ਮੇਰੇ ਫਾਦਰ ਸਾਹਿਬ ਨੇ ਰੱਖ ਕੇ ਤੇ ਵਿਹੜੇ 'ਚ ਅੱਗ ਲਾ ਕੇ ਸਾੜ ਦਿੱਤੀਆਂ। ਜੀ। ਮੈਂ ਉਹਦੇ ਨਾਲੋਂ ਜ਼ਿਆਦੀਆਂ ਫਿਰ ਇਕੱਠੀਆਂ ਕਰਤੀਆਂ, ਕਿਉਂਕਿ ਮੈਨੂੰ ਸ਼ੌਂਕ ਸੀ ਜ਼ਿਆਦਾ ਗਾਉਣ ਦਾ। ਜੀ। ਤੇ ਮੈਂ ਇਹ ਸ਼ੌਂਕ ਨੂੰ ਇੱਥੇ।
ਤੁਸੀਂ ਗੱਲ ਕਰ ਰਹੇ ਹੋ ਜੀ ਸੁਰਿੰਦਰ ਛਿੰਦਾ ਜੀ ਦੀ, ਕੁਲਦੀਪ ਮਾਣਕ ਜੀ ਦੀ।
ਹਾਂਜੀ।
ਤੇ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਇਹਨਾਂ ਦੋਨਾਂ ਵਿੱਚੋਂ ਗੁਰੂ ਕੌਣ ਆ ਤੁਹਾਡੇ, ਜਾਂ ਇਹੀ ਆ ਜਾਂ?
ਨਹੀਂ ਜੀ, ਮੇਰੇ ਉਸਤਾਦ ਨੇ ਗੁਰਨਾਮ ਸਿੰਘ ਮਸਤਾਨਾ।
ਅੱਛਾ ਜੀ।
ਜਿਹੜੀ ਆ ਮਸ਼ਹੂਰ ਗਾਇਕਾ ਸੁਖਵੰਤ ਸੁੱਖੀ, ਜੀ, ਬੀਬਾ ਕੁਲਦੀਪ ਕੌਰ, ਉਹਨਾਂ ਦੇ ਫਾਦਰ ਗੁਰਨਾਮ ਸਿੰਘ ਮਸਤਾਨਾ ਜੀ।
ਅੱਛਾ ਜੀ, ਇਹ ਕਿਹੜੇ ਸਾਲ 'ਚ ਮਤਲਬ ਤੁਸੀਂ ਫਿਰ?
ਇਹਨਾਂ ਨੂੰ ਮੈਂ ਉਸਤਾਦ ਧਾਰਿਆ, ਰੱਬ ਤੁਹਾਡਾ ਭਲਾ ਕਰੇ, ਜਾ ਕੇ ਕੋਈ 89 ਦੇ ਵਿੱਚ।
ਓਕੇ ਜੀ।
ਹਾਂਜੀ।
ਤੇ ਉਹਨਾਂ ਦੇ ਵੀ ਕੋਈ ਪ੍ਰੋਜੈਕਟ ਮਤਲਬ ਆਏ ਆ ਆਡੀਓ ਦੇ ਵਿੱਚ ਜਾਂ ਵੀਡੀਓ 'ਚ?
ਨਹੀਂ, ਉਹ ਮਸਤਾਨਾ ਜੀ ਦੇ ਤਾਂ ਕੋਈ ਪ੍ਰੋਜੈਕਟ ਨਹੀਂ ਹੈਗੇ।
ਜੀ, ਜੀ।
ਸਿਰਫ ਉਹ ਇੱਕ ਮਿਊਜ਼ਿਕ ਦਿੰਦੇ ਸੀਗੇ।
ਅੱਛਾ, ਉਹ ਮਿਊਜ਼ਿਕ ਡਾਇਰੈਕਟਰ ਸੀ।
ਮਿਊਜ਼ਿਕ ਡਾਇਰੈਕਟਰ ਸੀ ਤੇ ਉਹਨਾਂ ਦੀਆਂ ਬੇਟੀਆਂ ਦੋ ਜਿਹੜੀਆਂ ਗਾਉਂਦੀਆਂ ਸੀ, ਸੁਖਵੰਤ ਸੁੱਖੀ ਤੇ ਬੀਬਾ ਕੁਲਦੀਪ ਕੌਰ।
ਅੱਛਾ ਜੀ।
ਅੱਜ ਸੁਖਵੰਤ ਸੁੱਖੀ ਅਮਰੀਕਾ 'ਚ ਤੇ ਕੁਲਦੀਪ ਕੌਰ ਕੈਨੇਡਾ 'ਚ।
ਜੀ। ਜੀ।
ਹਾਂਜੀ।
ਤੁਹਾਡਾ ਫਿਰ ਸਭ ਤੋਂ ਪਹਿਲਾਂ ਜਿਹੜਾ ਪ੍ਰੋਜੈਕਟ ਵਾ, ਉਹ ਕਿਹੜਾ ਸੀਗਾ ਔਰ ਕਦੋਂ ਆਇਆ ਜੀ?
ਮੇਰਾ ਉਹਨਾਂ ਨੇ ਪ੍ਰੋਜੈਕਟ 1991 ਦੇ ਵਿੱਚ ਮੇਰੀ ਪਹਿਲੀ ਕੈਸਟ ਆਈ ਸੀਗੀ। ਸੁਖਵੰਤ ਸੁੱਖੀ ਦੀ ਜਿਹੜੀ ਭਤੀਜੀ ਏ, ਆਹੀ ਆਪਣੀ ਸੁਰਿੰਦਰ ਗਿੱਲ, ਉਹਦੇ ਨਾਲ ਮੇਰਾ ਗੀਤ ਕੈਸਟ ਆਈ ਸੀ, ਕਾਲਜ ਦੀ ਕੁੜੀ ਫਸ ਗਈ। ਪਹਿਲੀ। ਉਹਦੇ ਵਿੱਚ ਮੇਰੇ ਦੋ ਗੀਤ ਸੀ ਸੁਰਿੰਦਰ ਗਿੱਲ ਨਾਲ। ਦਿਓਰ ਭਰਜਾਈ ਦਾ ਗੀਤ ਸੀ ਇੱਕ, ਦੂਸਰਾ ਸੀ ਸਰ੍ਹੋਂ ਦਿਆਂ ਫੁੱਲਾਂ ਵਿੱਚੋਂ ਫੁੱਲ ਤੋੜਦੀ, ਕੁੜੀ ਸਾਗ ਦੇ ਬਹਾਨੇ ਆ ਕੇ ਦਿਲ ਜੋੜਦੀ। ਦੋ ਗੀਤ ਮੇਰੇ ਡਿਊਟ ਸੀ ਤੇ ਛੇ ਗੀਤ ਮੇਰੇ ਆਡੀਓ ਸੀ।
ਤੇ ਹਿੱਟ ਜਿਹੜਾ ਗੀਤ ਸੀਗਾ, ਅਸੀਂ ਉਹਨਾਂ ਦੀ ਗਲ, ਮਤਲਬ ਉਹਨਾਂ ਦੀ ਚਰਚਾ ਸੁਣਨਾ ਚਾਹੁੰਦਾ ਜਿਹੜਾ ਕਿ
ਹਿੱਟ ਗੀਤ ਮੇਰਾ ਹੋਇਆ ਜੀ ਆਪਣਾ, ਰੱਬ ਤੁਹਾਡਾ ਭਲਾ ਕਰੇ, ਜਿਹੜਾ ਛੇ ਚੈਨਲਾਂ ਤੇ ਮੇਰਾ ਗਾਣਾ ਵੱਜਿਆ, ਤੇਰੇ ਪਿਆਰ ਦੀ ਕਹਾਣੀ ਮੈਥੋਂ ਦੱਸੀ ਨਹੀਂ ਓ ਜਾਣੀ, ਜਦੋਂ ਯਾਦ ਤੇਰੀ ਆਵੇ ਵਗੇ ਅੱਖੀਆਂ ਚੋਂ ਪਾਣੀ, ਨਾਲ ਫੋਟੋ ਤੇਰੀ ਹੰਝੂਆਂ ਦੇ ਧੋ ਲੈਂਦਾ ਹਾਂ, ਬੰਦ ਕਰਕੇ ਚੁਬਾਰੇ ਦੀਆਂ ਬਾਰੀਆਂ ਮੈਂ ਕੱਲਾ ਬਹਿ ਕੇ ਰੋ ਲੈਂਦਾ ਹਾਂ। ਇਹ ਮੇਰਾ ਛੇ ਚੈਨਲਾਂ ਤੇ ਗਾਣਾ ਵੱਜਿਆ।
ਜੀ।
ਬਹੁਤ ਜ਼ਿਆਦਾ ਗੀਤ ਵੱਜਿਆ ਇਹਦਾ।
ਜੀ, ਜੀ।
ਉਸ ਤੋਂ ਫਿਰ ਬਾਅਦ ਮੇਰਾ ਗਿੱਧੇ ਵਿੱਚ ਤੂੰ ਨੱਚਦੀ, ਕੁੜੀ ਪੰਜਾਬਣ ਨੇ, ਨੈਣ ਤੱਕਦੇ।
ਜੀ। ਤੇ ਤੁਹਾਨੂੰ ਕਦੇ ਮਤਲਬ ਬਾਹਰ ਜਾਣ ਦਾ ਮੌਕਾ ਮਿਲਿਆ ਜੀ?
ਨਹੀਂ, ਬਾਹਰ ਜਾਣ ਦਾ ਮੈਨੂੰ ਕੋਈ ਮੌਕਾ ਨਹੀਂ ਮਿਲਿਆ। ਜਦੋਂ ਮੈਨੂੰ ਮੌਕਾ ਮਿਲਦਾ ਸੀ, ਉਦੋਂ ਮੇਰਾ ਪਾਸਪੋਰਟ ਨਹੀਂ ਸੀ ਬਣਿਆ ਹੋਇਆ।
ਅੱਛਾ ਜੀ।
ਇੱਕ ਮੌਕਾ ਮੈਨੂੰ ਮਿਲਿਆ ਸੀ, ਮੈਨੂੰ ਆਪਣਾ ਪਰਮਜੀਤ ਸਲਾਰੀਆ ਸੀਗੇ ਪੰਜਾਬੀ ਗਾਇਕ, ਉਦੋਂ ਮੈਨੂੰ ਉਹ ਕਹਿੰਦੇ ਸੀ ਵੀ ਚੱਲ ਤੈਨੂੰ ਲੈ ਚੱਲਦੇ ਹਾਂ, ਪਰ ਉਦੋਂ ਮੇਰਾ ਪਾਸਪੋਰਟ ਨਹੀਂ ਸੀ ਬਣਿਆ, ਜਿਹਦੇ ਕਰਕੇ ਮੈਂ ਰਹਿ ਗਿਆ।
ਅੱਛਾ ਜੀ।
ਉਸ ਤੋਂ ਬਾਅਦ ਫਿਰ ਮੈਂ ਪਾਸਪੋਰਟ ਬਣਵਾਇਆ। ਹੁਣ ਮੇਰੇ ਤਿੰਨ ਪਾਸਪੋਰਟ ਬਣੇ, ਪਰ ਮੈਂ ਜਾ ਕਿਤੇ ਵੀ ਨਹੀਂ ਸਕਿਆ।
ਅੱਛਾ ਜੀ, ਹੋਰ ਫਿਰ ਕਿਹੜੇ ਕਿਹੜੇ ਪ੍ਰੋਜੈਕਟ ਤੁਹਾਡੇ ਆਏ ਨੇ ਜੀ?
ਮੇਰੇ ਗੀਤ ਘੱਟੋ ਘੱਟ 108 ਗੀਤ ਦੇ ਕਰੀਬ ਮੇਰਾ ਗੀਤ ਰਿਕਾਰਡ ਹੋ ਚੁੱਕਾ।
ਜੀ ਜੀ ਜੀ।
ਕਿਉਂਕਿ ਮੈਨੂੰ ਇਹ ਨਾ ਯਾਦ ਹੀ ਨਹੀਂ ਵੀ ਕਿੰਨਾ ਕੁ ਗਾਣਾ ਮਾਰਕੀਟ 'ਚ ਮੇਰਾ ਰਿਕਾਰਡ ਹੋਇਆ।
ਜੀ।
ਤੇ ਹੁਣ ਮੇਰੇ ਹੋਰ ਆਪਣਾ ਵੀ ਤਿੰਨ ਗੀਤ ਮੇਰੇ ਨਵੇਂ।
ਤੁਸੀਂ ਹੁਣੇ ਗੱਲ ਕੀਤੀ ਵੀ ਮੈਨੂੰ ਯਾਦ ਨਹੀਂ ਹੈ ਵੀ ਕਿਹੜੇ ਕਿਹੜੇ ਗੀਤ ਰਿਕਾਰਡ ਹੋਏ ਆ, ਪਰ ਮੈਂ ਇਹ ਪੁੱਛਣਾ ਚਾਹੁੰਦਾ ਵੀ ਜਿਹੜੇ ਹਿੱਟ ਸੀਗੇ ਉਹ ਤਾਂ ਯਾਦ ਰਹਿੰਦੇ ਆ ਨਾ?
ਹਾਂਜੀ ਹਾਂਜੀ, ਹਿੱਟ ਗੀਤ ਤੁਹਾਨੂੰ ਮੈਂ ਦੱਸਿਆ, ਗਿੱਧੇ ਵਿੱਚ ਤੂੰ ਨੱਚਦੀ, ਬੰਦ ਕਰਕੇ ਚੁਬਾਰੇ ਦੀਆਂ ਬਾਰੀਆਂ, ਨੈਣ ਤੱਕਦੇ। ਤੇ ਇੱਧਰੋਂ ਮੇਰਾ ਹੁਣ ਪੰਜਾਬੀ ਗੀਤ ਜਿਹੜੇ ਮੈਂ ਡਿਊਟ ਦਾ ਜ਼ਮਾਨਾ ਸੀਗਾ ਤੇ ਡਿਊਟ ਗੀਤ ਮੇਰੇ ਬਥੇਰੇ, ਯਾਨੀ ਕਿ ਰੀਤੂ ਸ਼ਰਮਾ ਨਾਲ ਮੇਰੇ ਆਏ, ਪ੍ਰਵੀਨ ਦਰਦੀ ਜੀ ਨਾਲ ਆਏ, ਕੁਲਵੰਤ ਕੌਰ ਨਾਲ ਆਏ, ਸੁਰਿੰਦਰ ਕੌਰ ਗਿੱਲ ਨਾਲ ਆਏ ਤੇ ਸੰਦੀਪ ਗਰੇਵਾਲ ਲੜਕੀ, ਜਿਨ੍ਹਾਂ ਨਾਲ ਮੈਂ ਡਿਊਟ ਗੀਤ ਕੀਤੇ। ਉਦੋਂ ਡਿਊਟ ਦਾ ਯੁੱਗ ਸੀ।
ਤੁਸੀਂ ਗੀਤ ਡਿਊਟ ਸੌਂਗ ਜਿਹੜੇ ਆਏ ਨੇ, ਜਿੱਦਾਂ ਅਮਰਜੋਤ ਔਰ ਚਮਕੀਲਾ ਜੀ ਦੀ ਵੀ ਡਿਊਟ ਜੋੜੀ ਸੀਗੀ।
ਹਾਂਜੀ।
ਪਰ ਉਹਨਾਂ ਦੇ ਗੀਤ ਕਿਤੇ ਨਾ ਕਿਤੇ ਪਬਲਿਕ ਪਸੰਦ ਵੀ ਕਰਦੀ ਸੀ ਔਰ ਕਿਤੇ ਨਾ ਕਿਤੇ ਉਹਨਾਂ ਨੂੰ ਲੱਚਰ ਗੀਤ ਵੀ ਕਹਿੰਦੀ ਸੀਗੀ।
ਹਾਂਜੀ ਹਾਂਜੀ।
ਤਾਂ ਕੀ ਤੁਸੀਂ ਲੱਚਰ ਗੀਤ ਵੀ ਗਾਏ ਨੇ ਜਾਂ ਕੋਈ ਮਤਲਬ?
ਨਹੀਂ, ਲੱਚਰ ਤਾਂ ਮੈਂ ਇੰਨੇ ਕੋਈ ਗੀਤ ਨਹੀਂ ਗਾਏ। ਮੇਰੇ ਤਾਂ ਸਿਰਫ ਦੋ ਚਾਰ ਹੀ ਗੀਤ ਨੇ ਜਿਹੜੇ ਮੈਂ ਇਹੋ ਜਿਹੇ ਗੀਤ ਕੀਤੇ ਨੇ। ਬਾਕੀ ਤਾਂ ਹੁਣ ਮੇਰੇ ਜਿੰਨੇ ਗੀਤ ਹੁਣ ਅੱਜ ਦੀ ਡੇਟ 'ਚ ਆ ਰਹੇ ਨੇ, ਸਾਰੇ ਮਾਵਾਂ, ਧੀਆਂ, ਭੈਣਾਂ, ਪੁੱਤਰਾਂ ਦੇ, ਐਦਾਂ ਦੇ ਹੀ ਮੇਰੇ ਸਾਰੇ ਤਕਰੀਬਨ ਮੇਰੇ ਗੀਤ ਆ ਰਹੇ ਨੇ।
ਤਾਂ ਮੈਂ ਚਾਹੂੰਗਾ ਸਰ ਵੀ ਜਿਹੜੇ ਉਹ ਗੀਤ ਆ ਰਹੇ ਆ, ਥੋੜ੍ਹਾ ਥੋੜ੍ਹਾ ਉਹਨਾਂ ਤੇ ਚਾਨਣਾ ਪਾ ਕੇ ਜ਼ਰਾ ਸਾਨੂੰ ਦੱਸੋ ਵੀ, ਤਾਂ ਕਿ ਸਰੋਤਿਆਂ ਨੂੰ ਵੀ ਪਤਾ ਲੱਗੇ।
ਹਾਂਜੀ, ਹਾਂਜੀ, ਹੁਣ ਮੇਰਾ ਇੱਕ ਗੀਤ ਮੇਰਾ ਜ਼ਿਆਦਾ, ਬਹੁਤ ਜ਼ਿਆਦਾ ਹਿੱਟ ਹੋਇਆ, ਬਜ਼ੁਰਗ ਘਰਾਂ ਦੇ ਤਾਲੇ ਹੁੰਦੇ ਨੇ।
ਜੀ।
ਬੁੱਢਾ ਮਾਂ ਪਿਓ ਘਰ 'ਚ ਬੈਠਾ ਹੋਵੇ, ਨੂੰਹ ਪੁੱਤ ਨੂੰ ਜਾਣਾ ਪੈ ਗਿਆ ਤੇ ਘਰ ਤਾਲਾ ਲਾਉਣ ਦੀ ਲੋੜ ਨਹੀਂ।
ਜੀ।
ਉਹ ਮੇਰਾ ਗੀਤ ਜ਼ਿਆਦਾ ਲੋਕਾਂ ਨੇ ਪਸੰਦ ਕੀਤਾ।
ਜੀ ਜੀ, ਅਸੀਂ ਚਾਹਾਂਗੇ ਵੀ ਦਰਸ਼ਕਾਂ ਨੂੰ ਉਹ ਦੋ ਬੋਲ ਜਿਹੜੇ ਉਹਦਾ ਗੀਤ ਦੇ ਜ਼ਰੂਰ ਸੁਣਾਓ ਜੀ।
ਜੀ ਹਾਂਜੀ, ਲੋ ਬਜ਼ੁਰਗ ਗੀਤ ਦੇ ਤੁਹਾਨੂੰ ਦੋ ਲਾਈਨ ਹਨ। ਦੂਰ ਬਲਾਵਾਂ ਹੁੰਦੀਆਂ ਮਾਂ ਦਾ ਸਿਰ ਤੇ ਹੱਥ ਹੋਵੇ, ਬਾਪ ਦਾ ਹੋਵੇ ਸਹਾਰਾ ਤਾਂ ਬੰਦਾ ਸਮਰੱਥ ਹੋਵੇ। ਜਿਨ੍ਹਾਂ ਦੇ ਸਿਰ ਮਾਂ ਪਿਓ ਕਰਮਾਂ ਵਾਲੇ ਹੁੰਦੇ ਨੇ, ਸੇਵਾ ਕਰੋ ਬਜ਼ੁਰਗ ਘਰਾਂ ਦੇ ਤਾਲੇ ਹੁੰਦੇ ਨੇ। ਨਾ ਝਿੜਕੋ ਬਜ਼ੁਰਗ ਘਰਾਂ ਦੇ ਤਾਲੇ ਹੁੰਦੇ ਨੇ।
ਬਹੁਤ ਵਧੀਆ ਭਿੱਖੀ ਸਾਹਿਬ, ਜੋ ਤੁਸੀਂ ਤੁਹਾਡੀ ਸੋਚ ਜਾਂ ਪੋਇਟਰੀ ਦੀ ਸੋਚ ਹੈ, ਜੋ ਗੀਤ ਲਿਖਿਆ ਜਿੰਨੇ ਵੀ।
ਹਾਂਜੀ ਹਾਂਜੀ।
ਤੇ ਸਲੂਟ ਹੈ ਉਹਨੂੰ ਵੀ ਵਾਕਈ ਬਜ਼ੁਰਗ ਭਾਵੇਂ ਕੋਈ ਕੰਮ ਨਾ ਕਰ ਸਕਣ, ਭਾਵੇਂ ਉਹ ਚੱਲ ਫਿਰ ਨਾ ਸਕਣ, ਕੁਰਸੀ ਤੇ ਬੈਠੇ ਹੀ ਹੋਣ, ਤਾਂ ਉਹਨਾਂ ਦਾ ਬਹੁਤ ਸਹਾਰਾ ਹੁੰਦਾ ਜੀ।
ਹਾਂਜੀ ਹਾਂਜੀ,
ਇਹ ਪੱਕੀ ਗੱਲ ਆ ਵੀ ਆਪਾਂ ਕਿਤੇ ਜਾਣਾ ਹੋਵੇ ਤਾਂ ਆਪਾਂ ਨੂੰ ਇਹ ਹੁੰਦਾ ਵੀ ਚਲੋ ਘਰੇ ਬਜ਼ੁਰਗ ਹੈਗੇ ਆ।
ਹਾਂਜੀ ਹਾਂਜੀ।
ਤੇ ਬਹੁਤ ਵਧੀਆ।
ਬਜ਼ੁਰਗਾਂ ਦਾ ਬਹੁਤ ਆਸਰਾ ਹੁੰਦਾ ਜੀ ਘਰ ਦਾ। ਫਿਰ ਇਹ ਗੀਤ ਮੇਰਾ ਬਹੁਤ ਲੋਕਾਂ ਨੇ ਜ਼ਿਆਦਾ ਪਸੰਦ ਕੀਤਾ।
ਔਰ ਇਹ ਰਾਹੀਂ ਮੈਂ ਸਰੋਤਿਆਂ ਨੂੰ ਇੱਕ ਮੈਸੇਜ ਵੀ ਦੇਣਾ ਚਾਹੁੰਦਾ ਵੀ ਮਾਂ ਬਾਪ ਦੀ ਸੇਵਾ ਜ਼ਰੂਰ ਕਰੋ। ਉਹਨਾਂ ਦਾ ਜਿਹੜਾ ਆਸ਼ੀਰਵਾਦ ਆ, ਉਹ ਭਾਵੇਂ ਕੋਈ ਕੰਮ ਨਾ ਕਰ ਸਕਣ, ਭਾਵੇਂ ਉਹ ਚੱਲ ਫਿਰ ਨਾ ਸਕਣ, ਅਗਰ ਬੈਠੇ ਵੀ ਹੋਣ ਨਾ ਤਾਂ ਉਹਨਾਂ ਦਾ ਬਹੁਤ ਹੀ ਸਹਾਰਾ ਹੁੰਦਾ।
ਹਾਂਜੀ ਹਾਂਜੀ ਹਾਂਜੀ।
ਸੋ ਬਹੁਤ ਵਧੀਆ ਗੀਤ ਆ ਸਰ। ਹੋਰ ਤੁਹਾਡੇ ਫਿਰ ਕਿਹੜੇ ਗੀਤ ਨੇ ਜੀ ਜਿਹੜੇ ਮਤਲਬ ਆਉਣ ਵਾਲੇ ਨੇ?
ਹੋਰ ਹੁਣ ਮੇਰੇ ਧਾਰਮਿਕ ਗੀਤ ਨੇ ਤਿੰਨ, ਜਿਹੜੇ ਛੇਤੀ ਜਲਦੀ ਅਗਲੇ ਮਹੀਨੇ ਰਿਲੀਜ਼ ਹੋ ਰਹੇ ਨੇ। ਆਡੀਓ ਰਿਕਾਰਡ ਹੋ ਚੁੱਕੇ ਨੇ, ਵੀਡੀਓ ਉਹਨਾਂ ਦੀ ਹੁਣ ਤਿਆਰੀ ਹੈ।
ਜੀ।
ਉਹ ਮੇਰੇ ਤਿੰਨ ਗੀਤ ਨੇ। ਛੋਟੇ ਸਾਹਿਬਜ਼ਾਦਿਆਂ ਦਾ ਗੀਤ ਹੈ ਚਿਣ ਦੇ ਵਿੱਚ ਦੀਵਾਰ ਦੇ, ਵੀ ਅਸੀਂ ਤੇਰੀ ਈਨ ਨਹੀਂ ਮੰਨਣੀ ਸਾਹਿਬਜ਼ਾਦੇ, ਸੂਬੇ ਨੂੰ ਕਹਿੰਦੇ ਨੇ ਵੀ ਚਿਣ ਦੇ ਵਿੱਚ ਦੀਵਾਰ ਦੇ।
ਜੀ।
ਤੇ ਦੂਸਰਾ ਮੇਰਾ ਗੀਤ ਆਪਣਾ ਗੁਰੂ ਨਾਨਕ ਪਾਤਸ਼ਾਹ ਦਾ, ਪਹਿਲੀ ਪਾਤਸ਼ਾਹੀ ਦਾ, ਧੰਨ ਧੰਨ ਗੁਰੂ ਨਾਨਕ ਜਪ ਸੰਗਤੇ ਦਮ ਦਮ ਦੇ ਨਾਲ ਉਚਾਰੀ ਜਾ, ਸਤਨਾਮ ਦਾ ਅੰਮ੍ਰਿਤ ਪੀ ਪੀ ਕੇ ਇਸ ਮਨ ਦੀ ਮੈਲ ਉਤਾਰੀ ਜਾ।
ਕਿਆ ਬਾਤ।
ਤੇ ਤੀਸਰਾ ਮੇਰਾ ਗੀਤ ਹੈ ਗੋਬਿੰਦ ਦੇ ਲਾਲ। ਤਿੰਨ ਗੀਤ ਮੇਰੇ ਧਾਰਮਿਕ ਇਹ ਅਗਲੇ ਛੇਤੀ ਸਰੋਤਿਆਂ ਨੂੰ ਸੁਣਨ ਨੂੰ ਮਿਲਣਗੇ। ਹੁਣ ਇੱਕ ਮੇਰਾ ਗੀਤ ਜਿਹੜਾ ਰਿਲੀਜ਼ ਹੋ ਰਿਹਾ ਕੁਛ 2-4 ਦਿਨਾਂ ਦੇ ਵਿੱਚ, ਲੋਕ ਤੱਥ ਹੀ ਹੈ ਮੇਰਾ ਗੀਤ, ਉਹ ਵੀ ਵਾਰ ਪਿੱਠ ਤੇ ਕਰਨਾ ਹੁੰਦਾ ਕੰਮ ਗਦਾਰਾਂ ਦਾ। ਲੋਕ ਤੱਥ ਮੇਰਾ ਗੀਤ, ਬੋਲ ਕੇ ਦੱਸ ਦਿੰਦਾ।
ਹਾਂਜੀ ਹਾਂਜੀ ਸਰ।
ਵਾਰ ਪਿੱਠ ਤੇ ਕਰਨਾ ਹੁੰਦਾ ਕੰਮ ਗਦਾਰਾਂ ਦਾ, ਸਿੱਧਾ ਹਿੱਕ ਵਿੱਚ ਵੱਜਣਾ ਹੁੰਦਾ ਕੰਮ ਸਰਦਾਰਾਂ ਦਾ। ਵਾਰ ਪਿੱਠ ਤੇ ਕਰਨਾ ਹੁੰਦਾ ਕੰਮ ਗਦਾਰਾਂ ਦਾ, ਸਿੱਧਾ ਹਿੱਕ ਵਿੱਚ ਵੱਜਣਾ ਹੁੰਦਾ ਕੰਮ ਸਰਦਾਰਾਂ ਦਾ। ਇੱਕੀਆਂ ਦੇ ਪਾ ਕੱਤੀ, ਇੱਕੀਆਂ ਦੇ ਪਾ ਕੱਤੀ ਕਰ ਜੋ ਕੰਮ ਵਿਖਾਉਂਦੇ ਨੇ, ਗਿਣੇ ਚੁਣੇ ਹੀ ਬੰਦੇ ਲੋਕੋ ਜੱਗ ਵਿੱਚ ਆਉਂਦੇ ਨੇ, ਗਿਣੇ ਚੁਣੇ ਜੇ ਬੰਦੇ ਵਿੱਚ ਦੁਨੀਆ ਦੇ ਆਉਂਦੇ ਨੇ।
ਬਹੁਤ ਵਧੀਆ ਗੱਲ ਹੈ ਜੀ ਸਰ। ਜਿੱਦਾਂ ਕਿ ਤੁਸੀਂ ਗੀਤ ਜਿਹੜਾ ਸੁਣਾਇਆ, ਯਾਦ ਆਉਂਦੀ ਆ ਗੁਰੂ ਗੋਬਿੰਦ ਸਿੰਘ ਜੀ ਦੀ, ਸਰਬੰਸਦਾਨੀ ਜੀ, ਜਿਨ੍ਹਾਂ ਨੇ ਆਪਣੇ ਬੱਚਿਆਂ ਦੀ ਕੁਰਬਾਨੀ ਦੇ ਕੇ ਸਾਨੂੰ ਮੁਗਲਾਂ ਤੋਂ
ਪੂਰਾ ਪਰਿਵਾਰ ਹੀ ਸਰਬੰਸ ਵਾਰਤਾ ਜੀ ਪੂਰਾ ਉਹਨਾਂ ਨੇ।
ਬਿਲਕੁਲ ਜੀ ਬਿਲਕੁਲ, ਵੱਖਰੇ ਹੀ ਹੁੰਦੇ ਨੇ ਜੀ, ਇਹ ਕੁਛ ਹੀ ਲੋਕ ਹੁੰਦੇ ਨੇ। ਅੱਜ ਦੇ ਟਾਈਮ ਦੀ ਗੱਲ ਕਰਾਂ ਤਾਂ ਬਾਬਾ ਸਾਹਿਬ ਅੰਬੇਦਕਰ ਜੀ, ਜਿਨ੍ਹਾਂ ਨੇ ਕਿ ਦਲਿਤਾਂ ਦੇ ਲਈ ਦੇਖੋ ਕਿੰਨਾ ਉਧਾਰ ਕੀਤਾ ਵਾ।
ਹਾਂਜੀ ਹਾਂਜੀ, ਹਾਂਜੀ ਹਾਂਜੀ।
ਉਹ ਦਲਿਤ ਦੇ ਵਿੱਚ ਭਾਵੇਂ ਉਹ ਸਰਦਾਰ ਹੋਣ ਜਾਂ ਮਜ਼੍ਹਬੀ ਹੋਣ ਜਾਂ ਵਾਲਮੀਕੀ ਭਾਈਚਾਰਾ ਹੋਵੇ ਜਾਂ ਕੋਈ ਵੀ ਹੋਵੇ।
ਤੁਹਾਡੀ ਗੱਲ ਦੀਪਕ ਜੀ ਮੈਂ ਟੋਕਦਾ, ਇੱਕ ਮੈਂ ਗੀਤ ਗੁਰੂ ਵਾਲਮੀਕ ਮਹਾਰਾਜ ਦੇ ਉੱਤੇ ਕੀਤਾ।
ਜੀ ਜੀ।
ਉਹ ਵੀ ਮੇਰਾ ਛੇਤੀ ਗੀਤ ਆ ਰਿਹਾ।
ਜੀ ਜੀ।
ਉਹਦੇ ਮੈਂ ਦੋ ਲਾਈਨਾਂ ਤੁਹਾਨੂੰ ਸੁਣਾਉਣੀਆਂ ਚਾਹੁੰਦਾ।
ਜੀ ਜੀ।
ਵਾਲਮੀਕ ਵਾਲਮੀਕ ਬੋਲ ਸੰਗਤੇ, ਬੋਲਦੀ ਕਦੇ ਨਾ ਮੁਖੋਂ ਡੋਲ ਸੰਗਤੇ। ਵਾਲਮੀਕ ਵਾਲਮੀਕ ਬੋਲ ਸੰਗਤੇ, ਬੋਲਦੀ ਕਦੇ ਨਾ ਮੁਖੋਂ ਡੋਲ ਸੰਗਤੇ।
ਇੱਕ ਵਾਰੀ ਵਾਲਮੀਕ ਜਿਹੜਾ ਬੋਲਿਆ, ਕੱਟ ਲਈ 84 ਉਹ ਕਦੇ ਨਾ ਡੋਲਿਆ। ਇੱਕ ਵਾਰੀ ਵਾਲਮੀਕ ਜਿਹੜਾ ਬੋਲਿਆ, ਕੱਟ ਲਈ 84 ਉਹ ਕਦੇ ਨਾ ਡੋਲਿਆ। ਵਾਲਮੀਕ ਉੱਤੋਂ ਜਿੰਦ ਘੋਲ ਸੰਗਤੇ, ਗੁਰੂ ਵਾਲਮੀਕ ਵਾਲਮੀਕ ਬੋਲ ਸੰਗਤੇ, ਗੁਰੂ ਵਾਲਮੀਕ ਵਾਲਮੀਕ ਬੋਲ ਸੰਗਤੇ।
ਵਾਕਈ ਜੀ, ਬਹੁਤ ਤੁਸੀਂ ਗੱਲ ਵਧੀਆ ਕੀਤੀ ਐ। ਜਿਹਨੇ ਇੱਕ ਵਾਰੀ ਜੈ ਵਾਲਮੀਕੀ ਕਹਿ ਤੀ, ਉਹਨੂੰ ਕੋਈ ਦੁੱਖ ਜਿਹੜਾ ਜ਼ਿੰਦਗੀ 'ਚ ਨਹੀਂ ਆਉਂਦਾ। ਭਾਵੇਂ ਉਹ ਬੱਚਾ ਪੜ੍ਹਦਾ ਹੋਵੇ, ਉਹਨੂੰ ਵਿੱਦਿਅਕ ਪੜ੍ਹਾਈ ਮਿਲਦੀ ਆ, ਭਾਵੇਂ ਉਹ ਕਾਰੋਬਾਰੀ ਹੋਵੇ ਜਾਂ ਕੋਈ ਨੌਕਰੀ ਪੇਸ਼ੇ ਵਾਲਾ ਹੋਵੇ, ਸਭ ਨੂੰ ਪ੍ਰਮੋਸ਼ਨ, ਤਰੱਕੀ, ਬਿਜ਼ਨਸ 'ਚ ਤਰੱਕੀ ਮਿਲਦੀ ਆ।
ਹਾਂਜੀ, ਹਾਂਜੀ।
ਬਾਕੀ ਪੱਕੀ ਗੱਲ ਆ ਜੀ, ਬਹੁਤ ਵਧੀਆ ਤੁਸੀਂ ਲਿਖਿਆ ਹੈ ਜੀ। ਤੇ ਭਿੱਖੀ ਸਾਹਿਬ, ਮੈਂ ਅੱਜ ਦੇ ਮਾਹੌਲ ਦੀ ਜੇ ਮੈਂ ਗੱਲ ਕਰਾਂ, ਵੀ ਅੱਜ ਜਿਸ ਤਰ੍ਹਾਂ ਕਿ ਆਪਾਂ ਕਹਿੰਦੇ ਹਾਂ ਵੀ ਕੁੜੀਆਂ ਦੀ ਜਿਹੜੀ ਰੇਸ਼ੋ ਆ, ਹਾਂਜੀ, ਬਹੁਤ ਘੱਟ ਹੁੰਦੀ ਜਾ ਰਹੀ ਆ ਮੁੰਡਿਆਂ ਦੀ ਰੇਸ਼ੋ ਨਾਲੋਂ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਔਰ ਕਿਤੇ ਨਾ ਕਿਤੇ ਬੇਟੀ ਪੜ੍ਹਾਓ, ਬੇਟੀ ਬਚਾਓ ਦਾ ਵੀ ਜਿਹੜਾ ਨਾਅਰਾ ਉਹ ਚੱਲ ਰਿਹਾ ਵਾ।
ਹਾਂਜੀ, ਹਾਂਜੀ।
ਔਰ ਕੁੜੀਆਂ ਜਿਹੜੀਆਂ ਨੇ ਅੱਜ ਕੱਲ੍ਹ ਪੜ੍ਹ ਲਿਖ ਵੀ ਵਧੀਆ ਰਹੀਆਂ ਨੇ।
ਹਾਂਜੀ, ਹਾਂਜੀ।
ਪਰ ਜਦੋਂ ਅਸੀਂ ਗੱਲ ਕਰੀਏ ਮੁੰਡਾ ਵਿਆਹਣ ਦੀ, ਤਾਂ ਬਹੂ ਦੇ ਰੂਪ ਦੇ ਵਿੱਚ ਜਿਹੜੀ ਅੱਜ ਕੱਲ੍ਹ ਦਾ ਮਾਹੌਲ ਤੁਹਾਨੂੰ ਪਤਾ ਹੀ ਹੈ ਜੀ ਕੀ ਚੱਲ ਰਿਹਾ।
ਹਾਂਜੀ। ਹਾਂਜੀ, ਹਾਂਜੀ, ਹਾਂਜੀ।
ਬਹੁਤ ਜਲਦੀ ਛੱਡ ਛੜਾ ਵੀ ਹੋ ਜਾਂਦਾ।
ਹਾਂਜੀ, ਹਾਂਜੀ।
ਤੇ ਇਹਦੇ ਵਾਸਤੇ ਕੋਈ ਮੈਸੇਜ ਜਾਂ ਕੋਈ ਗੀਤ ਕੋਈ ਤੁਹਾਡੇ ਕੋਲ ਲਿਖਿਆ ਹੋਵੇ?
ਇਹਦੇ ਉੱਤੇ ਦੀਪਕ ਜੀ, ਮੈਂ ਇੱਕ ਨਾ ਅੰਮ੍ਰਿਤਸਰ ਦਾ ਰਾਈਟਰ ਏ ਰਾਜ ਅਟੱਲਗੜ੍ਹ, ਉੱਥੋਂ ਦਾ ਰਾਈਟਰ ਏ, ਉਹਦਾ ਗੀਤ ਰਿਕਾਰਡ ਹੋਇਆ ਵਾ। ਉਹ ਛੇਤੀ ਤੁਹਾਡੇ ਰੂਬਰੂ ਕਰਾਂਗਾ। ਵੀ ਜਿਹੜੀਆਂ ਨੂੰਹਾਂ ਨੇ ਅੱਜ ਕੱਲ੍ਹ ਕਰਮਾਂ ਦੇ ਨਾਲ ਚੱਜ ਦੀਆਂ ਮਿਲਦੀਆਂ ਨੇ।
ਸਹੀ ਗੱਲ।
ਪਰਮਾਤਮਾ ਵੱਲੋਂ ਹੀ, ਨਹੀਂ ਤਾਂ ਰੱਬ ਹੀ ਰਾਖਾ ਹੈ।
ਜੀ, ਜੀ।
ਆਪਾਂ ਪੁੱਤਰ ਵਿਆਹੁੰਦੇ ਹਾਂ ਵੀ ਸਾਨੂੰ ਨੂੰਹ ਆਏਗੀ ਘਰ, ਰੋਟੀ ਪੱਕੀ ਮਿਲੇਗੀ, ਸੇਵਾ ਕਰੇਗੀ। ਉਹਦੇ ਉੱਤੇ ਵੀ ਮੈਂ ਗੀਤ ਇੱਕ ਰਿਕਾਰਡ, ਮੇਰਾ ਗੀਤ, ਉਹ ਰਾਜ ਅਟੱਲਗੜ੍ਹ ਦਾ ਲਿਖਿਆ ਗੀਤ ਹੈ। ਉਹਦੀਆਂ ਦੋ ਲਾਈਨਾਂ ਤੁਹਾਡੇ ਸਾਹਮਣੇ ਹਾਜ਼ਰ ਹੈ।
ਅੱਛਾ।
ਪੁੱਤ ਵਿਆਹਿਆ ਸੋਚਿਆ ਨੂੰਹ ਦੀਆਂ ਪੱਕੀਆਂ ਖਾਵਾਂਗੇ, ਕੀ ਪਤਾ ਸੀ ਲੋਕੋ ਇਹ ਕੱਚੀਆਂ ਤੋਂ ਜਾਵਾਂਗੇ। ਗੌਰ ਨਾਲ ਜੇ ਸੁਣਿਓ ਲੋਕੋ ਗੱਲਾਂ ਅੱਜ ਦੀਆਂ, ਕਰਮਾਂ ਦੇ ਨਾਲ ਮਿਲਦੀਆਂ ਲੋਕੋ ਨੂੰਹਾਂ ਚੱਜ ਦੀਆਂ।
ਤੇ ਮੈਂ ਚਾਹੂੰਗਾ ਵੀ ਇਹਦਾ ਅੰਤਰਾ ਵੀ ਅਗਰ ਤੁਹਾਡੇ ਕੋਲ ਹੈ ਤਾਂ ਪਲੀਜ਼।
ਅੰਤਰਾ।
ਤੇ ਅੱਜ ਦਾ ਇਹ ਜਿਹੜਾ ਨਾ, ਮਤਲਬ ਹਰ ਘਰ ਦੇ ਵਿੱਚ ਇਹ ਕਹਾਣੀ ਜਿਹੜੀ ਉਹ ਸੁਣਨ ਨੂੰ ਮਿਲਦੀ।
ਹਾਂ, ਉਹ ਨੂੰਹ ਦਾ ਆਪਣਾ ਪਿਓ ਮਰ ਜੇ ਤੇ ਕਹਿੰਦੀਆਂ, ਪਿਓ ਮਰ ਜੇ ਤੇ ਕਹਿੰਦੀਆਂ ਜੱਗ ਤੇ ਨ੍ਹੇਰ ਪੈ ਗਿਆ ਜੇ, ਸਹੁਰਾ ਮਰੇ ਤੇ ਕਹਿੰਦੀਆਂ ਕੰਜਰ ਗਲੋਂ ਲਹਿ ਗਿਆ ਜੇ। ਸੋਚ ਸੋਚ ਕੇ ਗੱਲਾਂ ਦਿਲ ਤੇ ਸੱਟਾਂ ਵੱਜਦੀਆਂ, ਕਰਮਾਂ ਦੇ ਨਾਲ ਮਿਲਦੀਆਂ ਲੋਕੋ ਨੂੰਹਾਂ ਚੱਜ ਦੀਆਂ।
ਬਹੁਤ ਸਰ ਵਧੀਆ ਵਾ, ਪਰ ਮੈਂ ਇੱਕ ਨਾ ਮੈਸੇਜ ਇਹਦੇ 'ਚ ਵੀ ਦੇਣਾ ਚਾਹੂੰਗਾ।
ਹਾਂਜੀ।
ਜਿਹੜੇ ਲੋਕ ਭਰੂਣ ਹੱਤਿਆ ਕਰਦੇ ਨੇ, ਜਿਸ ਕਰਕੇ ਸਾਡੀ ਜਿਹੜੀ ਰੇਸ਼ੋ ਆ, ਕੁੜੀਆਂ ਦੀ ਜਿਹੜੀ ਰੇਸ਼ੋ ਆ, ਉਹ ਘਟਦੀ ਜਾ ਰਹੀ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਸੋ ਅੱਜ ਆਪਾਂ ਨੂੰ ਅੱਜ ਦਾ ਜਿਹੜਾ ਮਾਹੌਲ ਆ, ਦੇਖੋ ਕੁੜੀ ਔਰ ਮੁੰਡੇ 'ਚ ਕੋਈ ਫਰਕ ਹੈ?
ਕੋਈ ਨਹੀਂ ਜੀ, ਕੋਈ ਫਰਕ ਨਹੀਂ।
ਕੋਈ ਫਰਕ ਨਹੀਂ ਹੈ।
ਹਾਂਜੀ।
ਅੱਜ ਮੁੰਡਾ ਵੀ
ਕੁੜੀਆਂ ਦੇਖ ਲਓ ਡਾਕਟਰ ਬਣੀਆਂ, ਪਾਇਲਟ ਬਣੀਆਂ ਨੇ।
ਹਾਂਜੀ।
ਕਿਹੜਾ ਕੰਮ ਹੈ ਜਿਹੜੀ ਲੜਕੀ ਨਹੀਂ ਕਰ ਰਹੀ?
ਨਹੀਂ ਕਰ ਰਹੀ ਆ। ਪਰ ਫਿਰ ਵੀ ਜਿਹੜੇ ਕੁਝ ਪਰਿਵਾਰ ਨੇ ਜਿਨ੍ਹਾਂ ਦੀ ਸੋਚ ਜਿਹੜੀ ਅੱਜ ਵੀ ਪੁਰਾਣੀ ਹੈਗੀ ਆ ਕਿ ਜੀ ਕੁੜੀ ਨਹੀਂ ਚਾਹੀਦੀ ਸਾਨੂੰ, ਕੁੜੀ ਨਹੀਂ ਚਾਹੀਦੀ, ਇਸ ਕਰਕੇ ਸਾਨੂੰ ਰੇਸ਼ੋ ਜਿਹੜੀ ਘਟ ਰਹੀ ਆ।
ਹਾਂਜੀ।
ਪਰ ਮੈਂ ਇੱਕ ਗੱਲ ਕਹਿੰਦਾ ਵੀ ਜੇ ਕੁੜੀਆਂ ਹੀ ਨਹੀਂ ਹੋਣਗੀਆਂ ਤੇ ਆਪਾਂ ਨੂੰਹਾਂ ਕਿੱਥੋਂ ਲੈ ਕੇ ਆਵਾਂਗੇ?
ਨੂੰਹਾਂ ਕਿੱਥੋਂ ਲਿਆਵਾਂਗੇ?
ਕਿੱਥੋਂ ਲਿਆਵਾਂਗੇ ਨੂੰਹਾਂ?
ਹੁਣ ਕੁੜੀਆਂ ਹੈ ਹੀ ਨਹੀਂ। ਮੁੰਡੇ ਦੇਖ ਲਓ 40-40 ਸਾਲ ਦੇ, 30-30 ਸਾਲ ਦੇ, 35-35 ਸਾਲ ਦੇ।
ਮੁੰਡਿਆਂ ਦੇ ਰਿਸ਼ਤੇ ਨਹੀਂ ਹੋ ਰਹੇ, ਉਹਦਾ ਕਾਰਨ ਇਹੀ ਆ।
ਹਾਂਜੀ ਹਾਂਜੀ।
ਸੋ ਅੱਜ ਤੁਹਾਡੇ ਰਾਹੀਂ ਆਪਣੇ ਚੈਨਲ ਤੇ ਮੈਂ ਆਪਣੇ ਸਰੋਤਿਆਂ ਨੂੰ ਇਹ ਵੀ ਇੱਕ ਮੈਸੇਜ ਦੇਣਾ ਚਾਹੁੰਦਾ ਵੀ ਕੁੜੀਆਂ ਦੇ ਪ੍ਰਤੀ ਵੀ ਜਾਗਰੂਕ ਹੋਵੋ।
ਹਾਂਜੀ।
ਕੁੜੀਆਂ ਵੀ ਅੱਜ ਪਰਿਵਾਰ ਦਾ ਨਾਮ ਰੋਸ਼ਨ ਕਰ ਰਹੀਆਂ ਨੇ, ਦੇਸ਼ ਦਾ ਨਾਮ ਰੋਸ਼ਨ ਕਰ ਰਹੀਆਂ ਨੇ, ਤੇ ਭਰੂਣ ਹੱਤਿਆ ਵਰਗਾ ਜਿਹੜਾ ਕਲੰਕ ਵਾ, ਇਹਨੂੰ ਦੂਰ ਕਰੋ।
ਹਾਂਜੀ ਹਾਂਜੀ।
ਭੁੱਲ ਜਾਓ ਇਹਨੂੰ। ਅੱਜ ਮੁੰਡੇ ਔਰ ਕੁੜੀ ਦੇ ਵਿੱਚ ਕੋਈ ਫਰਕ ਨਹੀਂ।
ਕੋਈ ਫਰਕ ਨਹੀਂ ਜੀ।
ਹੈ ਜੀ।
ਹਾਂਜੀ ਹਾਂਜੀ।
ਤੇ ਇਹ ਤਾਂ ਚਲੋ ਇਹ ਗੱਲ ਹੋ ਗਈ ਜੀ। ਭਿੱਖੀ ਸਾਹਿਬ, ਹੋਰ ਕੁਝ ਨਵਾਂ ਕੁਝ, ਜਿੱਦਾਂ ਅੱਜ ਕੱਲ ਬੱਚੇ ਨਸ਼ੇ ਵੱਲ ਨੂੰ ਬੜੇ ਵੱਧ ਰਹੇ ਨੇ ਜੀ।
ਹਾਂਜੀ ਹਾਂਜੀ।
ਔਰ ਕਈ ਵਾਰੀ ਹੁੰਦਾ ਵੀ ਬੱਚੇ ਨੂੰ ਅਗਰ ਨਸ਼ੇ ਵਾਸਤੇ ਪੈਸਾ ਨਹੀਂ ਮਿਲਦਾ, ਉਹ ਚੋਰੀਆਂ ਵੀ ਕਰਦੇ ਨੇ ਤੇ ਘਰੋਂ ਵੀ ਸਮਾਨ ਚੋਰੀ ਕਰਦੇ ਆ, ਇੱਧਰੋਂ ਉੱਧਰੋਂ ਵੀ, ਤੇ ਕਈ ਵਾਰੀ ਤਾਂ ਮਾਂ-ਬਾਪ ਤੇ ਹੱਥ ਵੀ ਚੁੱਕਦੇ ਨੇ।
ਹਾਂਜੀ।
ਤੇ ਉਹਨਾਂ ਬਾਰੇ ਵੀ ਕੋਈ ਤੁਹਾਡੇ ਕੋਲੇ?
ਨਹੀਂ, ਜਿਹੜੇ ਮਾਂ ਪਿਓ ਤੇ ਹੱਥ ਚੱਕਦੇ ਨੇ ਉਹ ਵੀ ਨਾ ਬਹੁਤ ਗਲਤ ਗੱਲ ਹੈ। ਇੱਕ ਦੇਖੋ ਬਾਪ ਬੱਚੇ ਨੂੰ, ਮਾਂ ਕਿੱਦਾਂ ਬੱਚੇ ਨੂੰ ਪਾਲਦੀ ਏ।
ਜੀ।
ਇਹ ਗੀਤ ਮੇਰਾ ਰਿਕਾਰਡ ਹੋ ਚੁੱਕਾ ਹੈ।
ਕਿਆ ਬਾਤ।
ਤੇ ਜਲਦੀ ਸ਼ੂਟਿੰਗ ਮੇਰੇ ਗੀਤ ਦੀ ਹੋ ਰਹੀ ਹੈ। ਤਕਰੀਬਨ ਮੇਰਾ ਨਵੰਬਰ ਦੇ ਵਿੱਚ ਗੀਤ ਵੀਡੀਓ ਤੇ ਤੁਹਾਨੂੰ ਸਰੋਤਿਆਂ ਨੂੰ ਦੇਖਣ ਨੂੰ ਮਿਲੇਗਾ।
ਕਿਹਾ ਸੀ ਵੀ ਜਿਹੜਾ ਵੀ ਮੈਂ ਵਿਸ਼ਾ ਦੇਣਾ, ਗਾਣਾ ਫਟਾਫਟ ਸੁਣਾ ਦਿੰਦੇ ਨੇ।
ਹਾਂਜੀ।
ਤੇ ਮੈਂ ਮਤਲਬ ਸਰੋਤੇ ਇੰਤਜ਼ਾਰ ਕਰ ਰਹੇ ਜੀ ਗਾਣੇ ਦਾ।
ਇੱਕ ਛੋਟੇ ਜਿਹੇ ਬੱਚੇ ਨੂੰ ਬਾਪ ਉਂਗਲ ਫੜ ਕੇ ਤੁਰਨਾ ਸਿਖਾਉਂਦਾ ਹੈ, ਪਾਲ ਪੋਸ ਕੇ ਵੱਡਾ ਕਰਕੇ ਵਿਆਹੁੰਦਾ ਹੈ, ਉਹੀ ਪੁੱਤਰ ਵੱਡਾ ਹੋ ਕੇ ਬਾਪ ਦੇ ਗਲ ਪਾਵੇ ਤੇ ਕਹਿੰਦਾ ਫਿਰ ਰੱਬ ਹੀ ਜਾਣਦਾ ਵੀ ਬਾਪ ਦਾ ਕਿੰਨਾ ਕੁ ਦਿਲ ਦੁਖਦਾ।
ਜੀ। ਕਿਆ ਬਾਤ ਹੈ ਜੀ ਜੀ।
ਹਾਂਜੀ। ਉਹ ਫਿਰ ਜਦੋਂ ਦਿਲ ਦਾ ਦੁੱਖ ਹੁੰਦਾ ਨਾ, ਬੰਦਾ ਕਵੇ ਮੈਂ ਦਿਲ ਅੱਖਾਂ 'ਚ ਅੱਥਰੂ ਨਹੀਂ ਲਿਆਣੇ ਤੇ ਬਦੋ ਬਦੀ ਬੰਦੇ ਦੇ ਅੱਖਾਂ 'ਚ ਅੱਥਰੂ ਆ ਜਾਂਦੇ ਨੇ। ਉਹ ਗੀਤ ਵੀ ਮੇਰਾ ਰਿਕਾਰਡ ਹੋਇਆ ਤੇ ਮੈਂ ਉਹਦੀ ਸ਼ੂਟਿੰਗ ਛੇਤੀ ਹੋ ਰਹੀ ਹੈ। ਉਹਦਾ ਮੈਂ ਦੋ ਲਫ਼ਜ਼ ਸੁਣਾਉਣਾ, ਸਥਾਈ ਉਹਦਾ ਸੁਣਾਈ ਸੁਣਾਉਣਾ।
ਜੀ ਜੀ। ਸਥਾਈ ਅੰਤਰਾ ਦੋਨੋਂ ਚਾਹੀਦੇ।
ਹਾਂਜੀ।
ਜੀ।
ਬੜੇ ਮੈਂ ਲੁਕੋਏ ਪਰ ਲੁਕੇ ਹੀ ਨਹੀਂ, ਅੱਖੀਆਂ ਚੋਂ ਉਦੋਂ ਹੰਝੂ ਰੁਕੇ ਹੀ ਨਹੀਂ। ਪੁੱਤ ਜਦੋਂ ਪਿਓ ਦੇ ਉੱਤੇ ਹੱਥ ਵੇਖਾਂ ਚੁੱਕਦਾ, ਜਾਣਦਾ ਏ ਰੱਬ ਉਦੋਂ ਦਿਲ ਕਿੰਨਾ ਦੁਖਦਾ, ਜਾਣਦਾ ਏ ਰੱਬ ਉਦੋਂ ਦਿਲ ਕਿੰਨਾ ਦੁਖਦਾ।
ਜਿਹਨੂੰ ਮੰਗਿਆ ਮੈਂ ਰੱਬ ਕੋਲੋਂ ਹੱਥ ਜੋੜ ਜੋੜ ਕੇ, ਦੈਂਦਾ ਏ ਜਵਾਬ ਉਹੀ ਪੁੱਤ ਮੋੜ ਮੋੜ ਕੇ। ਮਾੜੇ ਕੰਮੋਂ ਰੋਕਿਆ ਤੇ ਉਹ ਨਹੀਂ ਰੁਕਦਾ, ਜਾਣਦਾ ਏ ਰੱਬ ਉਦੋਂ ਦਿਲ ਕਿੰਨਾ ਦੁਖਦਾ, ਜਾਣਦਾ ਏ ਰੱਬ ਉਦੋਂ ਦਿਲ ਕਿੰਨਾ ਦੁਖਦਾ।
ਸੱਚਾਈ ਹੈ ਜੀ, ਸੱਚਾਈ ਹੈ ਜੀ। ਅੰਤਰਾ ਵੀ ਪਲੀਜ਼।
ਹਾਂਜੀ।
ਅੰਤਰਾ ਵੀ।
ਬੁੱਢੀ ਉਮਰਾਂ 'ਚ ਦੁੱਖ ਕਿੱਥੇ ਸਾਂਭੇ ਜਾਂਦੇ ਨੇ, ਜਦੋਂ ਨਿੱਤ ਹੀ ਸ਼ਿਕਾਇਤਾਂ ਤੇ ਉਲਾਂਭੇ ਆਉਂਦੇ ਨੇ। ਬੁੱਢੀ ਉਮਰਾਂ 'ਚ ਦੁੱਖ ਕਿੱਥੇ ਸਾਂਭੇ ਜਾਂਦੇ ਨੇ, ਜਦੋਂ ਨਿੱਤ ਹੀ ਸ਼ਿਕਾਇਤਾਂ ਤੇ ਉਲਾਂਭੇ ਆਉਂਦੇ ਨੇ। ਜਦੋਂ ਸ਼ਰਮ ਨਾ ਹੈਪੀ ਕਿਸੇ ਅੱਗੇ ਸਿਰ ਝੁਕਦਾ, ਜਾਣਦਾ ਏ ਰੱਬ ਉਦੋਂ ਦਿਲ ਕਿੰਨਾ ਦੁਖਦਾ, ਜਾਣਦਾ ਏ ਰੱਬ ਉਦੋਂ ਦਿਲ ਕਿੰਨਾ ਦੁਖਦਾ।
ਕਿਆ ਬਾਤ ਹੈ ਜੀ, ਬਹੁਤ ਵਧੀਆ, ਬਹੁਤ ਵਧੀਆ ਲਿਖਿਆ ਜੀ। ਸੱਚਾਈ ਹੈ ਇਹ ਦੁਨੀਆ ਦੀ ਬਈ ਅੱਜ ਜੇ ਬੱਚਾ ਜਿਹੜਾ ਆਪਣੇ ਮਾਂ ਔਰ ਪਿਓ ਦੇ ਹੱਥ ਚੱਕਦਾ ਤੇ ਦਿਲ ਕਿੰਨਾ ਦੁਖੀ ਹੁੰਦਾ।
ਬਹੁਤ, ਬਹੁਤ।
ਬੱਚੇ ਦੇ ਲਈ ਅਸੀਂ ਕੀ ਨਹੀਂ ਕੀਤਾ, ਕਿੱਦਾਂ ਉਹਨੂੰ ਪੜ੍ਹਾਇਆ, ਕਿਸ ਤਰ੍ਹਾਂ ਉਹਨੂੰ ਲਿਖਾਇਆ, ਕਿਸ ਤਰ੍ਹਾਂ ਖਵਾਇਆ, ਕਿਸ ਤਰ੍ਹਾਂ ਉਹਨੂੰ ਇੰਜੋਏ ਕਰਾਇਆ, ਉਹਨੂੰ ਛੋਟੇ ਤੋਂ ਵੱਡਾ, ਵੱਡੇ ਤੋਂ ਵੱਡਾ, ਫਿਰ ਜਵਾਨ ਕੀਤਾ।
ਹਾਂਜੀ, ਹਾਂਜੀ।
ਬੱਚਾ ਅਗਰ ਅੱਜ ਹੱਥ ਚੁੱਕੇ ਤਾਂ ਜਿਹੜਾ ਉਹ ਕਿੰਨਾ ਦੁਖਦਾ ਵਾ।
ਬਹੁਤ ਬਹੁਤ ਦੁੱਖ ਲੱਗਦਾ ਜੀ।
ਸੋ ਭਿੱਖੀ ਸਾਹਿਬ, ਤੁਸੀਂ ਸਾਡੇ ਪ੍ਰੋਗਰਾਮ ਦੇ ਵਿੱਚ ਆਏ, ਕਰਾਂਗੇ ਗੱਲਾਂ ਦਿਲ ਦੀਆਂ, ਜੀ। ਦੀਪਕ ਬੋਹਤ ਦੇ ਨਾਲ, ਤੇ ਇਹਦੇ ਵਿੱਚ ਕੋਈ ਮੈਸੇਜ ਕੋਈ ਤੁਸੀਂ ਸਾਡੀ ਆਡੀਅੰਸ ਨੂੰ ਕੋਈ ਦੇਣਾ ਚਾਹੁੰਦੇ ਹੋ?
ਆਡੀਅੰਸ ਨੂੰ ਮੈਸੇਜ ਜੀ ਦੀਪਕ ਜੀ ਮੇਰਾ ਇਹੀ ਹੈ, ਮੈਂ ਆਪਣੇ ਸਰੋਤਿਆਂ ਨੂੰ ਵੀ, ਸੁਣਨ ਵਾਲਿਆਂ ਨੂੰ ਵੀ, ਤੇ ਜਿਹੜੇ ਮੇਰੇ ਰਾਈਟਰ ਵੀਰ ਨੇ ਮੈਂ ਉਹਨਾਂ ਨੂੰ ਵੀ ਮੈਂ ਇਹੀ ਸੁਨੇਹਾ ਦਿੰਦਾ ਵੀ ਚੰਗੇ ਗੀਤ ਲਿਖੋ ਤੇ ਚੰਗੇ ਲੋਕੀ ਗੀਤ ਸੁਣਨ। ਜੀ। ਮੇਰੀ ਤੇ ਇਹੀ ਮਨ ਦੀ ਇੱਛਾ ਹੈ।
ਜੀ, ਜੀ।
ਤੇ ਨੰਬਰ 2, ਮੇਰਾ ਇਸ ਖੇਤਰ ਦੇ ਵਿੱਚ, ਗਾਇਕੀ ਦੇ ਖੇਤਰ ਦੇ ਵਿੱਚ ਇੱਕ ਅਪਣਾ ਜਸਵਿੰਦਰ ਵਾਲੀਆ ਜੀ।
ਜੀ, ਜੀ, ਜੀ।
ਤੇ ਆਪਣਾ ਜਵਾਹਰ ਭਰੋਲੀ ਜੀ, ਤੇ ਆਪਣਾ JRC company ਦੇ ਮਾਲਕ, ਜੀ।
ਜੀ।
ਤੇ ਸੂਰਜ ਆਜ਼ਾਦ, ਇਹਨਾਂ ਵੀਰਾਂ ਨੇ, ਇਹਨਾਂ ਦੇ ਸਟੂਡੀਓ ਨੇ ਆਪਣੇ, ਬਹੁਤ ਮੇਰੇ ਗੀਤ ਇਹਨਾਂ ਨੇ ਆਡੀਓ ਵੀ ਕੀਤੇ, ਵੀਡੀਓ ਵੀ ਕੀਤੇ।
ਜੀ। ਜੀ।
ਸਭ ਤੋਂ ਪਹਿਲਾ ਗੀਤ ਮੇਰਾ ਜਵਾਹਰ ਭਰੋਲੀ ਜੀ ਨੇ ਤੇਰੇ ਪਿਆਰ ਦੀ ਕਹਾਣੀ ਰਿਕਾਰਡ ਕੀਤਾ, ਜਿਨ੍ਹਾਂ ਨੇ ਮੈਨੂੰ ਮਾਰਕੀਟ 'ਚ ਲਿਆਂਦਾ। ਮੈਂ ਰਿਣੀ ਹਾਂ ਆਪਣੇ ਉਸਤਾਦ ਜਵਾਹਰ ਭਰੋਲੀ ਜੀ ਦਾ, ਜਿਨ੍ਹਾਂ ਨੇ ਮੈਨੂੰ ਅੱਜ ਉਹਨਾਂ ਦੀ ਬਦੌਲਤ ਮੈਂ ਤੁਹਾਡੇ ایتھے ਸਰੋਤਿਆਂ ਦੇ ਤੇ ਤੁਹਾਡੇ ਰੂਬਰੂ ਤੁਹਾਡੇ ਸਟੂਡੀਓ ਦੇ ਵਿੱਚ ਹਾਜ਼ਰ ਬੈਠਾ ਵਾਂ। ਜੀ। ਇਹਨਾਂ ਦਾ ਦੇਣਾ ਮੈਂ ਕਦੇ ਜ਼ਿੰਦਗੀ 'ਚ ਨਹੀਂ ਦੇ ਸਕਦਾ।
ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਪਬਲਿਕ ਨੂੰ ਮੇਰਾ ਇਹੀ ਮੈਸੇਜ ਹੈ ਵੀ ਮੈਂ ਆਪਣਾ ਵੀ ਜਿੱਦਾਂ ਦੇ ਮੈਂ ਹੁਣ ਅੱਜ ਕੱਲ੍ਹ ਜਿਹੜੇ ਮੈਂ ਗੀਤ, ਜਿੱਦਾਂ ਦੇ ਮੈਂ ਚੱਲ ਰਹੇ ਨੇ ਗੀਤ, ਜਿੱਦਾਂ ਦਾ ਮਾਹੌਲ ਚੱਲ ਰਿਹਾ, ਬਈ ਮਾੜਾ ਗੀਤ ਕੋਈ ਵੀ, ਮੈਂ ਸਭਨਾਂ ਨੂੰ ਇਹੀ ਕਹਿੰਦਾ ਵੀ ਮਾੜਾ ਗੀਤ ਨਾ ਕੋਈ ਸੁਣੋ, ਚੰਗੇ ਗੀਤ ਸੁਣੋ, ਚੰਗੀ ਬੱਚਿਆਂ ਨੂੰ ਸ਼ਿਕਸ਼ਾ ਮਿਲੂਗੀ। ਤੇ ਰਾਈਟਰ ਵੀ ਚੰਗੇ ਜਿਹੜੇ ਗੀਤ ਲਿਖਦੇ ਨੇ, ਉਹਨਾਂ ਦਾ ਵੀ ਮੈਂ ਬੜਾ ਧੰਨਵਾਦ ਕਰਦਾ ਵਾਂ। ਤੇ ਚੰਗੇ ਸਰੋਤੇ ਜਿਹੜੇ ਇਹੋ ਜਿਹੇ ਗੀਤ ਸੁਣਦੇ ਨੇ, ਉਹਨਾਂ ਦਾ ਵੀ ਬੜਾ ਧੰਨਵਾਦੀ ਹਾਂ ਮੈਂ। ਜੀ। ਤੇ ਬਾਕੀ ਤੁਹਾਡੀ ਵੀ ਬੜੀ ਆਪਣਾ ਦੀਪਕ ਜੀ, ਬਹੁਤ ਧੰਨਵਾਦ ਤੁਹਾਡਾ ਵੀ, ਜੇ ਤੁਸੀਂ ਇੱਕ ਨਿਮਾਣੇ ਜਿਹੇ ਬੰਦੇ ਨੂੰ ਸਾਨੂੰ ਸਾਡਾ ਆਪਣਾ ਕੀਮਤੀ ਟਾਈਮ ਕੱਢ ਕੇ ਸਾਨੂੰ ਤੁਸੀਂ ਮੌਕਾ ਦਿੱਤਾ ਤੇ ਸਾਨੂੰ ਇਹਨਾਂ ਸਰੋਤਿਆਂ ਸਾਰਿਆਂ ਦੇ ਰੂਬਰੂ ਕੀਤਾ। ਤੁਹਾਡਾ ਅਕਸਰ ਹੀ
ਇਹ ਸੀ ਅਮਰੀਕ ਭਿੱਖੀ ਜੀ, ਬਹੁਤ ਵਧੀਆ ਆਵਾਜ਼ ਦੇ ਮਾਲਕ ਔਰ ਬਹੁਤ ਅੱਛੇ ਅੱਛੇ ਤੁਹਾਨੂੰ ਜਿਹੜੇ ਗੀਤ ਜਿਹੜੇ ਨੇ ਇਹਨਾਂ ਨੇ ਸੁਣਾਏ ਵੀ ਆ ਔਰ ਆਉਣ ਵਾਲੇ ਵੀ ਪ੍ਰੋਜੈਕਟ ਔਰ ਜਿਹੜੇ ਇਹ ਕਰ ਚੁੱਕੇ ਨੇ, ਉਸ ਪ੍ਰੋਜੈਕਟ ਦੇ ਵੀ ਗੀਤ ਸਾਰੇ ਇਹਨਾਂ ਨੇ ਸੁਣਾਏ ਨੇ। ਸੋ ਅਸੀਂ ਧੰਨਵਾਦ ਕਰਦੇ ਹਾਂ ਭਿੱਖੀ ਸਾਹਿਬ ਤੁਹਾਡਾ।
ਹਾਂਜੀ, ਹਾਂਜੀ।
ਕਰਾਂਗੇ ਗੱਲਾਂ ਦਿਲ ਦੀਆਂ ਪ੍ਰੋਗਰਾਮ, ਹਾਂਜੀ, ਦੀਪਕ ਬੋਹਤ ਦੇ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ।
ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਦੀਪਕ ਜੀ।
ਸੋ ਦੋਸਤੋ, ਮੈਂ ਦੀਪਕ ਬੋਹਤ, ਹੁਣ ਮੈਨੂੰ ਦਿਓ ਇਜਾਜ਼ਤ। ਇੱਕ ਨਵੇਂ ਪ੍ਰੋਜੈਕਟ ਦੇ ਨਾਲ ਜਾਂ ਕਿਸੇ ਇੱਕ ਨਵੀਂ ਹਸਤੀ ਨਾਲ ਤੁਹਾਨੂੰ ਫੇਰ ਮਿਲਾਂਗੇ ਔਰ ਤੁਹਾਨੂੰ ਮਿਲਾਵਾਂਗੇ ਵੀ। ਤੇ ਅਗਰ ਤੁਹਾਨੂੰ ਇਹ ਪ੍ਰੋਗਰਾਮ ਅੱਛਾ ਲੱਗਾ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਔਰ ਸ਼ੇਅਰ ਜ਼ਰੂਰ ਕਰੋ ਔਰ ਕਮੈਂਟ ਕਰਕੇ ਵੀ ਦੱਸੋ ਵੀ ਤੁਹਾਨੂੰ ਇਹ ਪ੍ਰੋਗਰਾਮ ਕਿਸ ਤਰ੍ਹਾਂ ਦਾ ਲੱਗਾ ਜਾਂ ਅੱਗੇ ਤੁਹਾਨੂੰ ਆਉਣ ਵਾਲੇ ਟਾਈਮ 'ਚ ਪ੍ਰੋਗਰਾਮ ਕਿਸ ਤਰ੍ਹਾਂ ਦੇ ਪਸੰਦ ਨੇ, ਤੁਸੀਂ ਉਹ ਵੀ ਸਾਨੂੰ ਪਸੰਦ ਜਿਹੜੀ ਉਹ ਦੱਸ ਸਕਦੇ ਹੋ, ਤਾਂ ਕਿ ਅਸੀਂ ਉਸੇ ਤਰ੍ਹਾਂ ਦੇ ਜਿਹੜੇ ਮਤਲਬ ਹਸਤੀਆਂ ਨੇ ਲੈ ਕੇ ਆਈਏ ਔਰ ਤੁਹਾਨੂੰ ਤੁਹਾਡੇ ਰੂਬਰੂ ਕਰੀਏ। ਸੋ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਆ ਭਿੱਖੀ ਜੀ।
ਬਹੁਤ ਬਹੁਤ ਧੰਨਵਾਦ ਦੀਪਕ ਜੀ ਤੁਹਾਡਾ ਵੀ।
ਸੋ ਧੰਨਵਾਦ, thank you ਜੀ।
ਧੰਨਵਾਦ।